ਇੰਨਾ ਜਪਾਇਆ, ਇੰਨਾ ਜਪਾਇਆ, ਇੱਕ ਸਮਾਂ ਆਇਆ ਸਾਧ, ਮੈਂ ਜਦੋਂ ਇਹ ਗੱਲ ਪੜ੍ਹੀ ਸੀ ਮੈਨੂੰ ਇੰਨੀ ਚੰਗੀ ਲੱਗੀ, ਮਨ ਸ਼ੌਕ ਪੈਦਾ। ਪੜ੍ਹਿਆ ਕਰੋ ਮਹਾਂਪੁਰਖਾਂ ਨੂੰ ਸਾਧ, ਕਰਿਆ ਕਰੋ ਸੰਤ ਦੀ ਸੰਗਤ, ਮਨ ਚਾਰਜ ਹੋ ਜਾਂਦਾ, ਬੈਟਰੀ ਚਾਰਜ ਹੋ ਜਾਂਦੀ ਹੈ। 2 ਲੱਖ ਦਾ ਫੋਨ ਲੈ ਲਓ, ਜੇ ਬੈਟਰੀ ਡੈਡ ਹੈ ਨਾ, ਸਾਰੀ ਐਪਲੀਕੇਸ਼ਨ ਡੈਡ ਹੋ ਜਾਂਦੀਆਂ ਨੇ। ਚਾਰਜ ਕਰਨਾ ਪਏਗਾ ਉਹ 2 ਲੱਖ ਦੇ ਫੋਨ ਨੂੰ ਵੀ ਸਾਧ ਸੰਗਤ, ਤਾਂ ਐਪਲੀਕੇਸ਼ਨ ਤੁਰਨਗੀਆਂ। ਚਾਰਜਿੰਗ ਬਹੁਤ ਜ਼ਰੂਰੀ ਹੈ। ਇਹ ਮਨ ਚਾਰਜ ਹੋਣਾ ਜ਼ਰੂਰੀ ਹੈ, ਤਾਂ ਹੀ ਅੰਮ੍ਰਿਤ ਵੇਲੇ ਜਾਗੇਗਾ ਜੀ, ਤਾਂ ਹੀ ਭਜਨ ਕਰੇਗਾ। ਮੈਂ ਜਦੋਂ ਵਾਰਤਾ ਪੜ੍ਹੀ ਮੈਨੂੰ ਬੜਾ ਆਨੰਦ ਆਇਆ। ਧੰਨ ਧੰਨ ਬਾਬਾ ਨਾਨਕ ਸਿੰਘ ਜੀ ਨਾ ਸੈਰ ਕਰਦੇ ਕਰਦੇ ਸਨ, ਬੜਾ ਲੰਬਾ ਪੈਂਡਾ ਤੈਅ ਕਰ ਲਿਆ। ਲੰਬਾ ਪੈਂਡਾ ਤੈਅ ਕਰਦੇ ਹੋਏ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਉਧਰ ਰਾੜਾ ਸਾਹਿਬ ਵਾਲੇ ਪਾਸੇ ਸਥਾਨ ਦੇ ਬਾਹਰ ਸਾਧ ਸੰਗਤ ਆ ਕੇ ਖੜੇ ਹੋ ਗਏ। ਕਿਸੇ ਨੇ ਆ ਕੇ ਦੌੜਦਿਆਂ ਹੋਇਆਂ ਦੱਸਿਆ ਮਹਾਂਪੁਰਖਾਂ ਨੂੰ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨੂੰ, ਕਹਿੰਦੇ ਜੀ ਧੰਨ ਧੰਨ ਬਾਬਾ ਨਾਨਕ ਸਿੰਘ ਜੀ ਬਾਹਰ। ਜਦੋਂ ਪਤਾ ਲੱਗਿਆ, ਨੰਗੇ ਪੈਰੀ ਸਾਧ ਸੰਗਤ ਜੀ ਗਲ ਦੇ ਵਿੱਚ ਪਾਈ ਢੋਲਕੀ, ਆਪ ਢੋਲ ਸੰਗੀ ਲੈ ਲੈ, ਕਹਿੰਦੇ ਚਲੋ, ਕਿਉਂਕਿ ਵੱਡੀ ਉਮਰ ਦੇ ਸਨ ਧੰਨ ਧੰਨ ਬਾਬਾ ਨਾਨਕ ਸਿੰਘ। ਐਡੀ ਨਿਮਰਤਾ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਵਿੱਚ, ਐਡੀ ਨਿਮਰਤਾ ਸਾਧ ਸੰਗਤ, ਦੁਨੀਆ ਪੂਜਦੀ ਪਰ ਇੱਕ ਸੰਤ ਨੂੰ ਪਤਾ ਸਾਧ ਸੰਗਤ ਕਿੱਥੋਂ ਕਿਵੇਂ ਕਿਹੜੀ ਬਖਸ਼ਿਸ਼। ਸਾਧ ਸੰਗਤ ਆਪ ਅੱਗੇ ਹੋ ਕੇ ਗਏ, ਕਦਮ ਪੋਸ਼ੀ ਕੀਤੀ, ਅਸੀਸ ਅੰਦਰ ਲੈ ਕੇ ਸਤਿਕਾਰ ਦੇ ਨਾਲ ਸਾਧ ਸੰਗਤ ਆਪ ਕੀਰਤਨ ਕਰਦੇ ਹਨ ਧੰਨ ਧੰਨ ਬਾਬਾ ਈਸ਼ਰ ਸਿੰਘ। ਤੇ ਕਹਿਣ ਲੱਗੇ ਬੜੀ ਕਿਰਪਾ ਕੀਤੀ ਮਹਾਂਪੁਰਖੋ, ਆਪ ਜੀ ਨੇ ਦਰਸ਼ਨ ਦਿੱਤੇ। ਤੇ ਧੰਨ ਧੰਨ ਬਾਬਾ ਨਾਨਕ ਸਿੰਘ ਜੀ ਕਹਿਣ ਲੱਗੇ, ਕਹਿੰਦੇ ਚਲੋ ਮੈਨੂੰ ਬੋਲਣਾ ਪੈ ਰਿਹਾ ਵੀ ਈਸ਼ਰ ਕੀ ਕਰੀਏ, ਕਿਵੇਂ ਨਾ ਆਉਂਦੇ, ਉਹ ਤੁਹਾਡੇ ਮੂਲ ਮੰਤਰ ਦੀ ਖੁਸ਼ਬੂ ਬੜੀ ਦੂਰ ਦੂਰ ਤੱਕ ਫੈਲੀ ਹੋਈ ਆ। ਕੋ ਸਤਨਾਮ ਵਾਹਿਗੁਰੂ। ਕਿੱਡਾ ਔਰਾ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦਾ ਰਾੜਾ ਸਾਹਿਬ ਵਾਲਿਆਂ ਦਾ ਫੈਲਿਆ ਹੋਇਆ, ਇੱਥੋਂ ਪਤਾ ਲੱਗਦਾ। ਧੰਨ ਧੰਨ ਬਾਬਾ ਨਾਨਕ ਸਿੰਘ ਜੀ ਕਹਿਣ ਲੱਗੇ, ਕਹਿੰਦੇ ਕਿਵੇਂ ਨਾ ਆਉਂਦੇ, ਤੁਹਾਡੇ ਮੂਲ ਮੰਤਰ ਦੀ ਖੁਸ਼ਬੂ ਬੜੀ ਦੂਰ ਤੱਕ ਫੈਲੀ ਹੋਈ, ਦੂਰ ਤੱਕ। ਜਪਦੇ ਤੇ ਜਪਾਉਂਦੇ ਸਨ। ਮਹਾਂਪੁਰਖਾਂ ਦਾ ਜਿਹੜਾ ਕੰਮ ਹੈ ਜਪਣਾ ਤੇ ਜਪਾਉਣਾ। ਗੁਰੂ ਸਾਹਿਬ ਕਿਰਪਾ ਕਰਨ। ਸਮਾਂ ਸਮਾਪਤੀ ਵਾਲੇ ਪਾਸੇ ਆਓ, ਅਰਦਾਸ ਬੇਨਤੀਆਂ ਕਰੀਏ ਸਤਿਗੁਰਾਂ ਦੇ ਚਰਨਾਂ 'ਚ। ਗਰੀਬ ਨਿਵਾਜ ਮਿਹਰ ਕਰੀ, ਰਹਿਮਤ ਕਰੀ, ਮੈਨੂੰ ਵੀ ਇੱਕ ਪੂਰੇ ਦੀ ਸੰਗਤ ਬਖਸ਼ ਦਈਂ। ਆਖੋ ਸਤਨਾਮ। ਤੇ ਜੇ ਬਖਸ਼ੀ ਆ, ਆ ਮਿਹਰ ਕਰੀ, ਕਦੇ ਕੋਈ ਪਰਚਾ ਨਾ ਪੈ, ਕਿਉਂਕਿ ਪਰਚੇ ਹੀ ਬੜੇ ਪੈਂਦੇ ਨੇ ਜੀ। ਜਦੋਂ ਮਹਾਂਪੁਰਖ ਕਰਦੇ ਨੇ ਸਖਤਾਈਆਂ, ਜਦੋਂ ਕਰਦੇ ਨੇ ਪਰਚੇ ਪਾਉਂਦੇ ਨੇ, ਕਰਦੇ ਨੇ ਸਖਤਾਈਆਂ, ਕਈ ਵਾਰੀ ਉਹ ਚਾਹੁੰਦੇ ਦੂਰ ਭੱਜੇ ਜਾਏ। ਜਦੋਂ ਸਖਤਾਈਆਂ ਹੋਈਆਂ, ਕਈ ਵਾਰੀ ਚਾਰ ਬੰਦਿਆਂ ਅੱਗੇ ਜਲੀਲ ਵੀ ਕਰ ਦਿੱਤਾ। ਤੇ ਸੇਵਕ ਇਹੀ ਸੋਚੇ, ਮੁੜਦਾ ਹੋਏ ਮੁਰੀਦ ਨਾ ਗੱਲੀ ਹੋਵਣਾ। ਉਹ ਮੁਰਦੇ ਦੀ ਕਿਆ ਇੱਜ਼ਤ ਤੇ ਕਿਆ ਬੇਇੱਜ਼ਤੀ, ਮੁਰਦੇ ਦੀ ਕਿਆ ਇੱਜ਼ਤ ਤੇ ਕਿਆ ਬੇਇੱਜ਼ਤੀ। ਸੇਵਕ ਐਸਾ ਹੋਵੇ ਮੁਰਦੇ ਕੀ ਨਿਆਈ ਸੀਸ ਨਿਵਿਆ ਹੋਵੇ ਜੀ। ਸਤਿਗੁਰੂ ਜੇ ਮਾਣ ਦੇ ਰਹੇ ਹੋ ਤਾਂ ਵੀ ਤੁਹਾਡੀ ਵਡਿਆਈ, ਜੇ ਅਪਮਾਨ ਦੇ ਰਹੇ ਹੋ ਮਹਾਰਾਜ ਤਾਂ ਵੀ ਤੁਹਾਡੀ ਵਡਿਆਈ। ਮੈਂ ਤੁਹਾਡਾ ਹੀ ਹਾਂ, ਆਖੋ ਸਤਨਾਮ। ਨਹੀਂ ਜਾਂਦਾ, ਨਹੀਂ ਜਾਂਦਾ, ਆਖੋ ਸਤਨਾਮ। ਜੀ ਕਿਰਪਾ ਨਿਧਾਨ ਦਇਆਲ ਮੋਹਿ ਦੀਜੈ, ਕਰ ਸੰਤਨ ਕਾ ਚੇਰਾ। ਕਿਰਪਾ ਨਿਧਾਨ ਦਇਆਲ ਮੋਹਿ ਦੀਜੈ, ਕਰ ਸੰਤਨ ਕਾ ਚੇਰਾ। ਕਿਰਪਾ ਨਿਧਾਨ ਦਇਆਲ ਮੋਹਿ ਦੀਜੈ, ਕਰ ਸੰਤਨ ਕਾ ਚੇਰਾ। ਕਿਰਪਾ ਨਿਧਾਨ ਦਇਆਲ ਮੋਹਿ ਦੀਜੈ, ਕਰ ਸੰਤਨ ਕਾ ਚੇਰਾ। ਪ੍ਰਭ ਇਹ ਹੈ ਮਨੋਰਥ ਮੇਰਾ, ਪ੍ਰਭ ਇਹ ਹੈ ਮਨੋਰਥ ਮੇਰਾ, ਪ੍ਰਭ ਇਹ ਹੈ ਮਨੋਰਥ ਮੇਰਾ, ਪ੍ਰਭ ਇਹ ਹੈ ਮਨੋਰਥ ਮੇਰਾ। ਕਿਰਪਾ ਨਿਧਾਨ ਦਇਆਲ ਮੋਹਿ ਦੀਜੈ, ਕਰ ਸੰਤਨ ਕਾ ਚੇਰਾ। ਕਿਰਪਾ ਨਿਧਾਨ ਦਇਆਲ ਮੋਹਿ ਦੀਜੈ, ਕਰ ਸੰਤਨ ਕਾ ਚੇਰਾ। ਬਾਬਾ ਨਾਨਕ ਜੀ, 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 ਬਾਬਾ ਨਾਨਕ ਜੀ। ਮੇਰੇ ਨਾਨਕ ਜੀ, ਮੇਰੇ ਨਾਨਕ ਜੀ, ਮੇਰੇ ਮੇਰੇ ਤੇ ਜੋੜ ਦਿਓ। ਮੇਰੇ ਨਾਨਕ ਜੀ, ਮੇਰੇ ਨਾਨਕ ਮੇਰੇ ਨਾਨਕ ਜੀ,
ਮੇਰੇ ਨਾਨਕ ਜੀ,
ਬਾਬਾ ਨਾਨਕ ਜੀ, ਬਾਬਾ ਨਾਨਕ ਜੀ, ਬਾਬਾ ਨਾਨਕ ਜੀ, ਬਾਬਾ ਨਾਨਕ ਜੀ, ਬਾਬਾ ਨਾਨਕ ਜੀ,
ਬਾਬਾ ਨਾਨਕ ਜੀ, ਬਾਬਾ ਨਾਨਕ ਜੀ,
ਬਾਬਾ ਨਾਨਕ ਜੀ। ਕਿਰਪਾ ਨਿਧਾਨ ਦਇਆਲ ਮੋਹਿ ਦੀਜੈ, ਕਰ ਸੰਤਨ ਕਾ ਚੇਰਾ।
ਕਿਰਪਾ ਨਿਧਾਨ ਦਇਆਲ ਮੋਹਿ ਦੀਜੈ, ਕਰ ਸੰਤਨ ਕਾ
ਚੇਰਾ, ਕਰ ਸੰਤਨ ਕਾ ਚੇਰਾ, ਕਰ ਸੰਤਨ ਕਾ ਚੇਰਾ।
ਸਤਿ ਸ੍ਰੀ ਅਕਾਲ।
ਰੋਮ ਰੋਮ ਤੋਂ ਸ਼ੁਕਰਾਨੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ। ਅਤਿ ਸਤਿਕਾਰਯੋਗ ਗੁਰਮੁਖ ਪਿਆਰੇ ਸੰਤ ਬਾਬਾ ਭੁਪਿੰਦਰ ਸਿੰਘ ਜੀ ਮਹਾਂਪੁਰਖ, ਜਿਨ੍ਹਾਂ ਨੇ ਅਸੀਸ ਦਿੱਤੀ ਹੈ, ਆਪ ਸੰਗਤਾਂ ਦੇ ਦਰਸ਼ਨ ਕਰਵਾਏ ਨੇ। ਯਕੀਨ ਜਾਣਨਾ ਸਾਧ ਸੰਗਤ, ਇਹ ਮਹਾਂਪੁਰਖਾਂ ਦੇ ਯਾਦ ਦੇ ਮੇਲੇ ਜਿਹੜੇ ਨੇ, ਬੜਾ ਕੁਝ ਦੇ ਕੇ ਜਾਂਦੇ ਨੇ। ਜੇ ਆਪਾਂ ਭਾਵਨਾ 'ਚ ਆਈਏ, ਜੇ ਪ੍ਰੇਮ 'ਚ ਬੈਠੀਏ, ਆਖੋ ਸਤਿਨਾਮ। ਔਰ ਤੁਹਾਡੀ ਇਹ ਹਾਜ਼ਰੀ ਸਾਧ ਸੰਗਤ, ਜਿਹੜਾ ਪ੍ਰੇਮ 'ਚ ਬੈਠੀ ਹਾਜ਼ਰੀ, ਭਾਵਨਾ ਦੇ ਵਿੱਚ ਬੈਠੀ ਹਾਜ਼ਰੀ, ਇਹ ਦਰਗਾਹੀ ਹਾਜ਼ਰੀ ਬਣ ਜਾਂਦੀ ਹੈ, ਇਹ ਦਰਗਾਹੀ ਹਾਜ਼ਰੀ ਬਣਦੀ ਹੈ। ਗੁਰਮੁਖ ਪਿਆਰੇ ਸਰਦਾਰ ਅਛਰ ਸਿੰਘ ਜੀ, ਜਿਨ੍ਹਾਂ ਨੇ ਮਹਾਂਪੁਰਖਾਂ ਦਾ ਹੁਕਮ ਸਾਡੀ ਝੋਲੀ 'ਚ ਪਾਇਆ, ਤੁਹਾਡੇ ਦਰਸ਼ਨ ਕਰਵਾਏ। ਉੱਥੇ ਵੀ ਸਾਧ ਸੰਗਤ ਬੜੀ ਇਹਨਾਂ ਦੀ ਸੇਵਾ ਹੈ ਅਛਰ ਸਿੰਘ ਜੀ ਦੀ। ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਇੱਥੇ ਮਹਾਂਪੁਰਖਾਂ ਦੇ ਸੰਗ ਥੱਲੇ ਜੀਵਨ ਘੜਦੇ ਪਏ ਨੇ। ਸੱਚਾਈ ਤਾਂ ਇਹ ਹੈ ਸਾਧ ਸੰਗਤ, ਘੜੇ ਹੋਏ ਜੀਵਨ ਵਾਲਿਆਂ ਕੋਲ ਆ ਜਾਈਏ, ਫਿਰ ਜੀਵਨ ਘੜਿਆ ਜਾਂਦਾ ਹੈ। ਗੁਰੂ ਨਾਨਕ ਸਾਹਿਬ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖਣ। ਇੱਕ ਬੇਨਤੀ ਮੈਂ ਤੁਹਾਡੇ ਚਰਨਾਂ 'ਚ ਕਰਨਾ ਚਾਹਾਂਗਾ। ਗੁਰੂ ਨਾਨਕ ਸਾਹਿਬ ਦਾ ਆਗਮਨ ਪੁਰਬ ਸਾਧ ਸੰਗਤ ਜੀ 15 ਨਵੰਬਰ ਦਾ ਆ ਰਿਹਾ ਔਰ ਸਾਡੇ ਮੁੱਢ ਨੇ ਗੁਰੂ ਨਾਨਕ ਸਾਹਿਬ।
ਸਾਰਾ ਕੁਝ ਹੀ ਗੁਰੂ ਨਾਨਕ ਸਾਹਿਬ ਤੋਂ ਸਾਧ। ਗੁਰੂ ਨਾਨਕ ਸਾਹਿਬ ਨੇ ਤੇ ਗੁਰੂ ਅੰਗਦ ਸਾਹਿਬ ਹੋਏ, ਗੁਰੂ ਅਮਰਦਾਸ ਮਹਾਰਾਜ ਹੋਏ, ਗੁਰੂ ਰਾਮਦਾਸ ਮਹਾਰਾਜ ਹੋਏ, ਫਿਰ ਅੱਜ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਧ ਸੰਗਤ। ਤੇ 15 ਨਵੰਬਰ ਨੂੰ ਗੁਰੂ ਨਾਨਕ ਸਾਹਿਬ ਦਾ ਆਗਮਨ ਪੁਰਬ ਹੈ। ਇੱਕ ਮੂਲ ਮੰਤਰ ਸਾਧ ਸੰਗਤ ਉਪਰਾਲਾ ਸ਼ੁਰੂ ਕੀਤਾ ਗਿਆ, 1.25 ਲੱਖ ਮੂਲ ਮੰਤਰ ਦਾ। ਤਕਰੀਬਨ ਅੱਜ ਤੋਂ ਵੀ ਅਗਰ ਸ਼ੁਰੂ ਕਰਾਂਗੇ ਤੇ ਤਕਰੀਬਨ ਤਕਰੀਬਨ 2.75 ਮਹੀਨੇ ਸਾਧ ਸੰਗਤ ਜੀ ਪਏ ਨੇ। ਮੇਰੀ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ, ਉਸ ਦਿਨ ਬੇਸ਼ੱਕ ਤੁਸੀਂ ਸਿਹਰੇ ਲੈ ਕੇ ਆਓਗੇ ਮਹਾਰਾਜ ਵਾਸਤੇ, ਬੇਸ਼ੱਕ ਮਾਇਆ ਚੜਾਓਗੇ, ਪਦਾਰਥ ਚੜਾਓਗੇ, ਰੁਮਾਲਾ ਸਾਹਿਬ ਚੜਾਓਗੇ, ਮੁਬਾਰਕ ਹੈ, ਪਰ ਯਕੀਨ ਜਾਣਨਾ ਸਭ ਤੋਂ ਜ਼ਿਆਦਾ ਖੁਸ਼ੀ ਅਗਰ ਮਹਾਰਾਜ ਨੂੰ ਹੋਏਗੀ ਤੇ ਜਿਹੜੀ ਆ ਨਾਮ ਦੀ ਭੇਟਾ ਲੈ ਕੇ ਆਓਗੇ। ਆਖੋ ਸਤਨਾਮ। 1.25 ਲੱਖ ਮੂਲ ਮੰਤਰ ਦਾ ਜਾਪ ਇਸੀ ਬਹਾਨੇ ਹੋ ਜਾਏਗਾ ਪ੍ਰਤੇਕ ਪ੍ਰਾਣੀ ਨੂੰ। ਇਹ ਬੜੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੀਆਂ ਸਾਧ ਸੰਗਤ ਸ਼ੁਰੂ ਕਰ ਚੁੱਕੀਆਂ ਨੇ। ਉਦੋਂ 15 ਤਰੀਕ ਦੀ ਜਿਹੜੀ ਸਾਧਨਾ ਹੋਏਗੀ ਅੰਮ੍ਰਿਤ ਵੇਲੇ ਦੀ, ਉਦੋਂ ਅਰਦਾਸ ਕੀਤੀ ਜਾਏਗੀ। ਅਰਦਾਸ ਹੋਏਗੀ ਜੀ 13-14 ਤਰੀਕ ਨੂੰ ਆਪ ਜੀਆਂ ਨੇ ਲਿਖਾਣੇ ਨੇ। ਐਪ ਸਾਡੀ ਚੱਲਦੀ ਹੈ, WhatsApp group ਸਾਡੇ ਚੱਲਦੇ ਨੇ, ਉਹਦੇ ਵਿੱਚ ਆਪ ਜੀ ਨੰਬਰ ਮੈਂ ਆਪਣਾ ਸਾਧ ਸੰਗਤ 98 99 88 225 825 ਇਹ ਨੰਬਰ ਹੈ ਜੀ। ਆਪ ਜੀ ਬਾਅਦ ਚ ਸੁਣ ਲਿਓ YouTube ਦੇ ਵਿੱਚ। ਇਹਦੇ ਵਿੱਚ ਖਾਲੀ ਜੁਆਇਨ ਮੀ ਕਰ ਦੇਣਾ, WhatsApp group ਹੈ ਜੀ, ਉਹਦੇ ਵਿੱਚ ਸਾਰੇ ਲਿੰਕ ਪਾ ਦਿੱਤੇ ਜਾਂਦੇ ਨੇ, ਉਹਦੇ ਵਿੱਚ ਹੀ ਤੁਸੀਂ ਇਹ ਪਾਠ ਲਿਖਵਾਣੇ ਨੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਤੇ ਉਹਦੀ ਅਰਦਾਸ ਅੰਮ੍ਰਿਤ ਵੇਲੇ ਹੋਣੀ ਹੈ 15 ਨਵੰਬਰ, ਧਿਆਨ ਰੱਖਿਓ। ਜੇ ਪ੍ਰਤੇਕ ਪ੍ਰਾਣੀ ਕਰਨਾ ਔਖਾ ਹੈ ਫਿਰ ਦੋ ਬੰਦੇ ਪਤੀ ਪਤਨੀ ਰਲ ਕੇ ਕਰ ਲਓ, ਔਖਾ ਹੈ ਪਰਿਵਾਰ ਰਲ ਕੇ ਕਰ ਲਓ, ਪਰ ਕਰੇ, ਆ ਬੇਨਤੀ ਹੈ ਕਰੇ। ਗੁਰੂ ਨਾਨਕ ਸਾਹਿਬ ਨੇ ਨਾਮ ਦਾ ਡੰਕਾ ਫੇਰਿਆ, ਨਾਨਕ ਕੇ ਘਰ ਕੇਵਲ ਨਾਮ, ਤੇ ਨਾਮ ਦੀ ਭੇਟਾ ਦੇ ਕੇ ਗੁਰੂ ਨਾਨਕ ਦੀ ਰਹਿਮਤਾਂ ਝੋਲੀ ਚ ਪਵਾ ਲਿਓ। ਆ ਮੈਂ ਚਰਨਾਂ 'ਚ ਬੇਨਤੀ ਕਰ ਰਿਹਾ, ਬਾਹਰ ਸਾਧ ਸੰਗਤ ਸਟਾਲ ਲੱਗਾ ਜੇ, ਆ ਚਿੱਪਾਂ ਨੇ, ਆਪਣੇ ਆਪਣੇ ਘਰਾਂ 'ਚ ਜ਼ਰੂਰ ਚਿੱਪਾਂ ਲਾਓ। ਤੁਹਾਡੇ ਘਰਾਂ 'ਚ 24 ਘੰਟੇ ਮੂਲ ਮੰਤਰ ਚੱਲਦਾ ਰਹੇ, ਵਾਹਿਗੁਰੂ ਮੰਤਰ ਆ ਚਿੱਪਾਂ ਦੇ ਰਾਹੀਂ 24 ਘੰਟੇ। ਅਰਦਾਸ ਦੇ ਘਰ ਲੱਗੀ ਹੈ ਜੀ। ਜਦੋਂ ਮੈਂ ਆਪਣੇ ਘਰ ਵੜਦਾ, ਜਿਵੇਂ ਹੀ ਵੜਦਾ ਮੂਲ ਮੰਤਰ ਉੱਚੀ ਸਾਰੀ ਲਾਇਆ ਪਿਆ, ਅੰਦਰ ਵੜਦੇ ਹੀ ਮੂਲ ਮੰਤਰ ਕੰਨਾਂ 'ਚ ਪੈਂਦਾ ਹੀ, ਟੁੱਟਿਆ ਹੋਇਆ ਬੰਦਾ ਕਨੈਕਟ ਹੋ ਜਾਂਦਾ ਕਈ ਵਾਰੀ। ਇਹ ਆਪ ਜੀ ਬਾਹਰੋਂ ਪ੍ਰਾਪਤ ਕਰ ਸਕਦੇ ਹੋ। ਇਹ ਪੈਨ ਡਰਾਈਵ ਦਾ ਸੈੱਟ ਹੈ 7 ਤੇ 8 ਨੰਬਰ, ਇਹ ਵੀ ਆਪ ਜੀ ਬਾਹਰੋਂ ਪ੍ਰਾਪਤ ਕਰ ਸਕਦੇ ਹੋ। ਗੁਰੂ ਸਾਹਿਬ ਕਿਰਪਾ ਕਰਨ। ਹੁਣ ਮਹਾਂਪੁਰਖਾਂ ਦਾ ਸਮਾਂ ਹੈ, ਸੱਚੇ ਪਾਤਸ਼ਾਹ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖਣ, ਮਹਾਂਪੁਰਖਾਂ ਨੂੰ ਹੋਰ ਚੜ੍ਹਦੀ ਕਲਾ ਦੇਹ ਅਰੋਗਤਾ ਬਖਸ਼ਿਸ਼ ਕਰਨ ਜੀ।
ਪਹਿਲੀ ਵਾਰੀ ਦਾਸ ਇਸ ਸਥਾਨ ਤੇ ਸਾਧ ਸੰਗਤ ਜੀ, ਸਤਿਗੁਰਾਂ ਨੇ ਸਿਰ ਤੇ ਹੱਥ ਰੱਖ ਕੇ ਸੇਵਾ ਲਈ ਹੈ, ਹਾਜ਼ਰੀ ਭਰੀ ਹੈ। ਮੇਰੇ ਮਨ ਦੀ ਇੱਛਾ ਹੈ ਮਹਾਂਪੁਰਖਾਂ ਦੀ ਚੜ੍ਹਦੀ ਕਲਾ ਵਾਸਤੇ, ਦੇਹ ਅਰੋਗਤਾ ਵਾਸਤੇ ਸਾਰੇ ਪੰਜ ਵਾਰੀ ਸਾਧ ਸੰਗਤ ਬੋਲਿਓ ਜੀ, ਵਾਹਿਗੁਰੂ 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 ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।